ਲੱਗੀ ਹੈ ਜੀ ਅੱਗ ਇਹਦੇ ਵਿੱਚ।
6:30 ਵਜੇ ਜੀ, ਕੀ ਕਾਰਨ ਹੋ ਸਕਦਾ ਜੀ?
ਇਹ ਕਹਿੰਦੇ, ਕੋਈ ਕਹਿੰਦਾ ਜੀ ਏਸੀ ਔਨ ਰਹਿ ਗਿਆ, ਸਪਾਰਕਿੰਗ ਹੋਈ ਹੈ ਜੀ।
ਅੱਛਾ ਜੀ, ਸਰਕਟ ਸ਼ਾਰਟ ਹੋਈ ਹੈ
ਜੀ। ਹਾਂਜੀ।
ਪੂਰੀ ਦੁਕਾਨ ਤਬਾਹ ਹੋ ਗਈ ਜੀ?
ਪੂਰੀ ਜੀ ਪੂਰੀ। ਨਾਲ ਵਾਲੇ
ਆਤਿਸ਼ਬਾਜ਼ੀ ਪਈ ਸੀ, ਉਹ ਫਟ ਗਈ ਉੱਤੇ।
ਅੱਛਾ ਜੀ।
ਪਟਾਕੇ ਪਟੂਕੇ ਦੀਵਾਲੀ ਵਾਲੇ ਸਾਰੇ ਵਿੱਚ ਹੀ ਲੱਗ ਰਹੇ।
ਬਚੇ ਹੋਏ ਜਿਹੜੇ ਅੰਦਰ ਪਏ ਸੀ ਸਟੋਰ 'ਚ ਜੀ।
ਬੰਬ ਜੀ, ਗੋਲੇ।
ਨਾਲ ਦੀ ਦੁਕਾਨ 'ਚ ਵੀ ਅੱਗ ਪਹੁੰਚ ਗਈ ਹੈ?
ਲੈਂਟਰ ਤੱਕ ਪਹੁੰਚ ਗਈ ਜੀ। ਲੈਂਟਰ ਦੇ ਵਿੱਚ ਤਰੇੜਾਂ ਆ ਗਈਆਂ।
ਅੱਛਾ ਜੀ।
ਤਕਰੀਬਨ 2-2, 3-3 ਉਂਗਲਾਂ।
ਅੱਛਾ ਜੀ।
ਵੀ ਮਤਲਬ ਲੈਂਟਰ ਖਤਮ ਹੈ ਜੀ ਬਿਲਕੁਲ।
ਅੱਛਾ ਜੀ।
ਹਾਂਜੀ।
ਇਹ ਇੰਨਾ ਬਚਤ ਰਹਿ ਜੀ, ਅੰਦਰ ਨਾ ਦੋ ਸਿਲੰਡਰ ਪਏ ਨੇ।
ਹਾਂਜੀ।
ਉਹਦਾ ਚੱਕ ਲਏ।
ਚੱਕ ਲਈ?
ਹਾਂਜੀ, ਹਾਂ।
ਚਲੋ ਜੀ, ਠੀਕ ਹੈ।
ਫਿਰ ਤੁਸੀਂ ਸਾਡੇ ਖਤਰਾ ਨਹੀਂ ਹੈ।
ਇਹ ਸਥਾਨਕ ਲੋਕ ਦੱਸ ਰਹੇ ਨੇ ਸਵੇਰੇ 6 ਵਜੇ ਇੱਥੇ ਸਰਕਟ ਸ਼ਾਰਟ ਹੋ ਕੇ ਅੱਗ ਲੱਗੀ ਹੈ ਸਵੇਰੇ 6 ਵਜੇ। ਇਸ ਟਾਈਮ ਕੁਛ ਨਾ ਕੁਛ ਅੱਗ ਦੇ ਉੱਤੇ ਕਾਬੂ ਪਾਇਆ ਜਾ ਚੁੱਕਿਆ ਹੈ। ਫਾਇਰ ਬ੍ਰਿਗੇਡ ਪੂਰੀ ਸੁਨਾਮ ਤੋਂ ਪਹੁੰਚੀ ਹੋਈ ਹੈ, ਸੁਨਾਮ ਤੋਂ ਵੀ ਪਹੁੰਚੀ ਹੋਈ ਹੈ ਫਾਇਰ ਬ੍ਰਿਗੇਡ। ਪੂਰੀ ਮੁਸਤੈਦੀ ਨਾਲ ਕੰਮ ਹੋ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਪੰਜਾਬ ਪੁਲਿਸ ਦੇ ਜਵਾਨ ਨੇ ਜਿਹੜੇ ਇੰਸਪੈਕਟਰ ਖੜੇ ਨੇ, ਇਹਨਾਂ ਦੇ ਵੀ ਪੂਰੇ ਕੱਪੜੇ ਭਿੱਜ ਚੁੱਕੇ ਨੇ। ਇਹ ਨਾਲ ਦੀ ਦੁਕਾਨ ਹੈ, ਇਸ ਦੇ ਅੰਦਰ ਵੀ ਨੁਕਸਾਨ ਹੋਇਆ ਹੈ, ਸੁਨਿਆਰੇ ਦੀ ਦੁਕਾਨ ਹੈ ਇਹ।